ਮਲੇਸ਼ੀਆ 'ਚ ਭਰਾ ਮੈਂ ਇੱਕ ਗੱਲ ਵੇਖਿਆ, ਯਾਰ ਹੀ ਯਾਰ ਦੇ ਹੱਥ ਵੱਢਦਾ। ਅੱਗੇ ਚੱਕਰ ਇਹ ਬਣਿਆ, ਆਪਾਂ ਯਾਨੀ ਕਿ ਭੇਡਾਂ ਵੇਚਦੇ ਪਏ ਆ, ਠੀਕ ਹੈ। ਸੋ ਮਾਲਕ ਨੇ ਕਿਹਾ ਭੇਡਾਂ ਆਪਣੀਆਂ ਜ਼ਿਆਦੀਆਂ ਹੋਈਆਂ, ਲਗਭਗ ਸੱਠ ਪੈਂਹਠ ਹੋ ਗਈਆਂ, ਉਹਦੇ ਵਿੱਚੋਂ ਕਹਿੰਦਾ ਪੰਦਰਾਂ ਵੀਹ ਤੁਸੀਂ ਭੇਡਾਂ ਵੇਚ ਛੱਡੋ, ਠੀਕ ਹੈ। ਪਹਿਲਾਂ ਆਪਾਂ ਤਿੰਨ ਸੌ ਦੀਆਂ ਵੇਚਦੇ ਹਾਂ, ਤਿੰਨ ਸੌ ਰਿੰਗੜ ਦੀਆਂ, ਹੁਣ ਆਪਾਂ ਵੇਚਦੇ ਪਏ ਹਾਂ ਢਾਈ ਸੌ ਰਿੰਗੜ ਦੀ, ਠੀਕ ਹੈ। ਚਲੋ ਇੱਕ ਪਾਕਿਸਤਾਨੀ ਇੱਥੇ ਬੰਦਾ ਸੀ, ਉਹ- ਉਹਨੂੰ ਪਤਾ ਲੱਗਾ, ਉਹ ਚਲੋ ਆਪਣੇ ਇੱਥੇ ਭੇਡਾਂ ਲੈਣ ਆਇਆ ਗੇ। ਉਹਨੂੰ ਆਪਾਂ ਕਿਹਾ ਜੇ ਇੱਕ ਲੈਣੀ ਆ ਤਿੰਨ ਸੌ ਦੀ, ਜੇ ਦੋ ਜਾਂ ਤਿੰਨ ਜਾਂ ਚਾਰ ਜੇ ਵੱਧ ਲਵੇਂਗਾ ਫਿਰ ਢਾਈ ਸੌ ਦੀ ਇੱਕ ਮਿਲ ਜੂਗੀ, ਯਾਨੀ ਕਿ ਇੱਕ ਭੇਡ ਇੰਡੀਆ ਦੇ ਪੰਜ ਹਜ਼ਾਰ ਰਿੰਗ ਪੰਜ ਹਜ਼ਾਰ ਰੁਪਏ ਦੀ, ਠੀਕ ਹੈ। ਉਹ ਕਹਿੰਦਾ ਚਲੋ ਠੀਕ ਹੈ, ਉਹ ਮੇਰਾ ਵੀਰ ਆਪਣੇ ਤਿੰਨ ਚਾਰ ਲੈ ਗਿਆ। ਉਸ ਤੋਂ ਬਾਅਦ ਉਹਨੇ ਆਪਾਂ ਨੂੰ ਕਿਹਾ, ਕਹਿੰਦਾ ਮੇਰਾ ਯਾਰ ਦੋਸਤ ਵੀ ਕਹਿੰਦਾ ਇੱਥੇ ਲੈਣ ਆਊਗਾ, ਕਹਿੰਦਾ ਉਹਨੂੰ ਇਹ ਨਾ ਕਹੀਂ ਢਾਈ ਸੌ ਦੀ ਆ, ਕਹਿੰਦਾ ਉਹਨੂੰ ਸਾਢੇ ਤਿੰਨ ਸੌ ਜਾਂ ਚਾਰ ਸੌ ਰਿੰਗੜ ਕਹੀਂ, ਠੀਕ ਹੈ। ਯਾਨੀ ਕਿ ਸੌ ਡੇਢ ਸੌ ਰਿੰਗੜ ਉਹ ਕਮਾਉਣਾ ਚਾਹੁੰਦਾ ਸੀ ਇਹਦੇ ਵਿੱਚੋਂ। ਤੇ ਮੈਂ ਹਾਂ ਉਹਨੂੰ ਮੈਂ ਕਾਹਤੋਂ ਕਵਾਂ, ਮੈਂ ਕਿਹਾ ਇਹ ਤੇ ਮੇਰਾ ਵੀਰ ਮਾਲਕਾਂ ਦੀ ਚੀਜ਼, ਜੋ ਮਾਲਕਾਂ ਨੇ ਕਹਿਤਾ ਮੇਰੇ ਵੀਰ ਇੰਨੇ ਦੀ ਵੇਚੋ, ਆਪਾਂ ਉਹਨਾਂ ਤੋਂ ਵੱਧ ਪੈਸੇ ਕਿੱਦਾਂ ਲੈ ਸਕਦੇ ਹਾਂ? ਕਹਿੰਦਾ ਨਹੀਂ, ਕਹਿੰਦਾ ਤੂੰ ਲੈ ਲਈ, ਤੇ ਕਹਿੰਦਾ ਬਾਅਦ ਚ ਕਹਿੰਦਾ ਤੂੰ ਰੱਖ ਲਈ, ਕਹਿੰਦਾ ਬਾਅਦ ਚ ਆਪਾਂ ਅੱਧੇ ਅੱਧੇ ਕਰ ਲਾਂਗੇ। ਮੈਂ ਇਹਨੂੰ ਇੱਕ ਗੱਲ ਸਮਝਾਈ, ਮੈਂ ਕਿਹਾ ਮੇਰਾ ਵੀਰ ਇੱਕ ਤੇ ਤੇਰਾ ਉਹ ਹੈਗਾ ਯਾਰ ਦੋਸਤ, ਠੀਕ ਏ, ਉੱਤੋਂ ਮੈਂ ਕਿਹਾ ਇਹ ਮੇਰੀ ਚੀਜ਼ ਨਹੀਂ ਆ, ਮਾਲਕਾਂ ਦੀ ਚੀਜ਼ ਹੈ, ਮੈਂ ਉਹਨੂੰ ਸਾਢੇ ਤਿੰਨ ਸੌ ਦੀ ਚਾਰ ਸੌ ਦੀ ਵੇਚਦਾ, ਸੌ ਡੇਢ ਸੌ ਰਿੰਗੜ ਇੱਕ ਭੇਡ ਪਿੱਛੇ ਰੱਖਦਾ। ਚਲੋ ਮੰਨ ਲੈਣਾ ਭਰਾ ਚਾਰ ਪੰਜ ਹਜ਼ਾਰ ਰੁਪਇਆ ਇੰਡੀਆ ਦਾ ਆਪਣਾ ਇੱਕੇ ਦਿਨ ਹੀ ਬਣ ਜਾਊਗਾ ਜੇ ਆਪਾਂ ਤਿੰਨ ਚਾਰ ਉਹਨੂੰ ਭੇਡਾਂ ਵੇਚਤੀਆਂ, ਠੀਕ ਹੈ। ਸੋ ਇੱਕ ਭੇਡ ਪਿੱਛੇ ਆਪਾਂ ਦੋ ਦੋ ਹਜ਼ਾਰ ਰੁਪਇਆ ਵੀ ਰੱਖੀਏ ਤੇ ਤੇ ਬਾਅਦ 'ਚ ਮੈਂ ਕਿਹਾ ਮੇਰਾ ਵੀਰ ਜੇ ਉਹਨੇ ਲਾਗੋਂ ਬੰਨੋਂ ਕਿਸੇ ਨੂੰ ਪੁੱਛ ਲਿਆ, ਠੀਕ ਹੈ, ਨਾਲੇ ਭਰਾ ਆਪਣੀ ਚੀਜ਼ ਨਹੀਂ ਹੈਗੀ, ਆਪਾਂ ਮੇਰਾ ਵੀਰ ਇਹਨੇ ਇਹੋ ਜਿਹੇ ਪੈਸਿਆਂ ਦਾ ਕਰਨਾ ਕੀ ਆ, ਠੀਕ ਹੈ ਯਾਰ। ਸੌ ਪੰਜਾਹ ਪਿੱਛੇ ਭਰਾਵਾ ਮਾੜੇ ਬੰਦੇ ਫਿਰ ਗਏ, ਠੀਕ ਹੈ। ਸੋ ਇਹ ਨਹੀਂ ਚੀਜ਼ ਮਿਲ ਕੇ ਯਾਰ, ਯਾਰ ਹੀ ਤੁਸੀਂ ਦੇਖ ਲਓ ਮੇਰਾ ਵੀਰ, ਠੀਕ ਹੈ ਨਾ ਗੁਰੂਆ ਤੇਰੀ ਚੀਜ਼ ਏ, ਉਹ ਦੱਸ ਕੀ ਕਰਦਾ, ਉਹਨੇ ਸਾਡੇ ਢਾਈ ਸੌ ਦੀ ਲੈ ਕੇ ਗਾਂਹ ਚਾਰ ਸੌ ਦੀ ਵੇਚੀ ਜਾਂਦਾ। ਮੈਂ ਕਿਹਾ ਉਹ ਮੇਰਾ ਵੀਰ ਤੇਰਾ ਧੰਦਾ, ਤੂੰ ਵੇਚੀ ਨਹੀਂ ਜਿੰਨੇ ਦੀ ਮਰਜ਼ੀ ਵੇਚੀ ਆ, ਪਰ ਸਾਨੂੰ ਇਹਨਾਂ ਚੀਜ਼ਾਂ ਨਾ ਵੜ। ਆਪਾਂ ਨੂੰ ਆਪਣੀ ਮਿਹਨਤ ਦੀ ਕਮਾਈ ਮੇਰਾ ਵੀਰ ਵਧੀਆ ਪੂਰੀ ਆਉਂਦੀ ਆ, ਠੀਕ ਹੈ। ਸੋ ਆਪਣੀ ਫੈਮਿਲੀ ਉਸੇ ਨਾਲ ਹੀ ਖੁਸ਼ ਆ, ਆਪਾਂ ਵੀ ਉਸੇ ਨਾਲ ਹੀ ਖੁਸ਼ ਆ। ਘੱਟ ਪੈਸੇ ਬਣਨਗੇ ਪਰ ਰਾਤ ਨੂੰ ਨੀਂਦ ਤੇ ਵੀਰੇ ਸਕੂਨ ਦੀ ਆਉਂਦੀ ਆ ਨਾ।